ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਦੇਖੋ ਜੀ, ਅੱਜ ਮੌਸਮ ਦੇਖੋ ਕਿੰਨਾ ਵਧੀਆ ਹੋਇਆ ਵਾ ਏ। ਤੇ ਪਹਿਲਾਂ ਨਾ ਧੁੱਪ ਸੋਹਣੀ ਸੀ, ਉਸ ਤੇ ਮਗਰੋਂ ਨਾ ਫੇਰ ਨਾ ਬੱਦਲਵਾਈ ਜਿਹੀ ਹੋ ਗਈ। ਹੁਣ ਥੋੜ੍ਹੀਆਂ ਥੋੜ੍ਹੀਆਂ ਕਿਣੀਆਂ ਜਿਹੀਆਂ ਗਿਰੀ ਜਾਂਦੀਆਂ ਏ। ਤੇ ਉਹ ਮੀਂਹ ਤਾਂ ਪਊਗਾ ਹੀ ਮੈਨੂੰ ਲੱਗਦਾ, ਜਿਹੜੇ ਮੌਸਮ ਜਿਹਾ ਕਦੇ ਚੜ੍ਹ ਕੇ ਆ ਜਾਂਦਾ ਏ, ਫੇਰ ਹਵਾ ਚੱਲਣ ਲੱਗ ਜਾਂਦੀ, ਧੁੱਪ ਹੋ ਜਾਂਦੀ ਆ। ਚਲੋ ਜੀ, ਇੱਧਰ ਅਸੀਂ ਆਏ ਹੋਏ ਤੇ ਖੇਤਾਂ ਕੰਨੀ ਧਨੀਆ ਲੈਣ ਵਾਸਤੇ, ਤੇ ਫਿਰ ਛੋਟੂ ਕਹਿੰਦਾ ਇੱਧਰ ਤਾਂ ਬੀਬੀ ਜੀ ਸਪਰੇਅ ਕਰਤੀ ਆ। ਚਲੋ ਹੁਣ ਸਾਨੂੰ ਵਾਪਸ ਮੁੜਨਾ ਪਿਆ। ਰੇਖਾ ਕਹਿੰਦੀ ਐਨੇ ਦੀਦੀ ਆਪਾਂ ਠੰਡੀ ਹਵਾ ਲੈ ਲੈਂਦੇ ਆ। ਤੇ ਆਲੇ ਦੁਆਲੇ ਦੇਖੋ ਫਸਲਾਂ ਬਹੁਤ ਸੋਹਣੀਆਂ ਹੋਈਆਂ ਵੇ, ਕਹਿੰਦੀ ਕਿਤਨਾ ਦਿਲ ਲੱਗਦਾ ਏ, ਪੂਰੀ ਐਨ ਹਰੇਵਾਈ ਓ ਹਰੇਵਾਈ ਨਜ਼ਰ ਆਉਂਦੀ ਆ। ਚਲੋ ਜੀ, ਹੁਣ ਆਪਾਂ ਧਨੀਆ ਤਾਂ ਤੋੜਨਾ ਨਹੀਂ ਹੈਗਾ, ਬਸ ਇੱਕ ਨੇ 2 ਮਿੰਟ ਖੜ ਕੇ ਆਪਾਂ ਹੁਣ ਘਰ ਨੂੰ ਚੱਲਦੇ ਆਂ। ਦੇਖੋ ਜੀ, ਕੱਲ੍ਹ ਨਾ ਇੰਨੀ ਜ਼ਿਆਦਾ ਧੁੱਪਾਂ ਤੀ ਨਾ, ਬਹੁਤ ਜ਼ਿਆਦਾ ਗਰਮੀ ਲੱਗੀ ਕੱਲ੍ਹ। ਕੱਲ੍ਹ 12:30 ਵਜੇ ਦਾ ਟਾਈਮ ਥਾ ਤੇ ਸਾਡੇ ਨਾ ਕੁੱਤੇ ਇੰਨੇ ਜ਼ਿਆਦਾ ਭੌਂਕੀ ਗਏ। ਅਸੀਂ ਕਿਹਾ ਵੀ ਕੁੱਤੇ ਇੰਨੇ ਕਾਹਤੇ ਭੌਂਕਦੇ ਆ। ਇਹ ਰੇਖਾ ਨੇ ਆ ਕੇ ਗੇੜਾ ਵੀ ਮਾਰਿਆ, ਕਹਿੰਦੀ ਵੀ ਪਤਾ ਨਹੀਂ ਉਹਨਾਂ ਨੇ ਪਾਣੀ ਪੀਣਾ ਹੋਣਾ ਹੈ। ਚੱਲ ਰੇਖਾ ਨੇ ਪਾਣੀ ਵੀ ਪਾਤਾ, ਪਾਣੀ ਪੀ ਕੇ ਵੀ ਬਹਿ ਗਏ ਆ। ਉਸ ਤੇ ਮਗਰੋਂ ਦੇਖੋ ਜੀ, ਉਹ ਫੇਰ ਇੰਨਾ ਜ਼ਿਆਦਾ ਭੌਂਕੀ ਗਏ ਨਾ, ਚੁੱਪੇ ਨਾ ਕਰਨ। ਇਹਨੇ ਮੈਨੂੰ ਬੁਲਾ ਕੇ ਲਿਆਂਦਾ, ਕਹਿੰਦੀ ਦੀਦੀ ਆ ਕੇ ਦੇਖੋ ਸਹੀ ਵੀ ਸ਼ੇਰੂ ਤੇ ਰੂਸੀ ਇੰਨੀ ਡੰਡ ਕਾਹਤੇ ਪਾਉਂਦੇ ਆ। ਚੱਲ ਮੈਂ ਵੀ ਕਿਹਾ, ਮੈਂ ਕਿਹਾ ਸ਼ੇਰੂ ਵੀ ਚੁੱਪ ਕਰਕੇ ਬਹਿ ਜਾਓ। ਦੇਖੋ ਜੀ, ਉਹ ਨਾ ਭੱਜ ਭੱਜ ਕੇ ਨਾ ਜਿੱਥੇ ਸਾਡਾ ਜੰਤਰ ਰੱਖਿਆ ਹੋਇਆ ਉਹਦੇ ਵਿੱਚੇ ਵੜੀ ਜਾਣ। ਅਸੀਂ ਦੇਖੀਏ ਵੀ ਇਹਦੇ ਵਿੱਚ ਹੈ ਤਾਂ ਹੈ ਨਹੀਂ ਕੁਛ ਦਾ, ਵੀ ਚੱਲ ਕੋਈ ਬਿੱਲੀ ਹੋਣੀ ਆ, ਚੱਲ ਕੁਛ ਵੀ ਨਾ। ਚੱਲ ਉਸ ਤੇ ਮਗਰੋਂ ਭਾਈ ਵਿੱਚ ਖੜਕਾ ਹੋਈ ਜਾਵੇ। ਅਸੀਂ 2-3 ਮਿੰਟ ਉੱਥੇ ਮੈਂ ਤੇ ਰੇਖਾ ਨੇ ਦੇਖਿਆ ਵੀ ਕੁੱਤੇ ਉੱਧਰੋਂ ਦੇਖ ਦੇਖ ਕੇ ਕਾਹਤੇ ਭੌਂਕੀ ਜਾਂਦੇ ਆ। ਚੱਲ ਅਸੀਂ ਇਹ ਵਿਚਾਰੇ ਚੁੱਪ ਕਰਕੇ ਬਹਿ ਗਏ ਜਿੰਨਾ ਚਿਰ ਅਸੀਂ ਉੱਥੇ ਖੜੀਆਂ ਰਹੀਆਂ। ਤੇ ਉਸ ਤੇ ਮਗਰੋਂ ਕਿਆ ਹੋਇਆ ਨਾ ਜੀ, ਜਿਹੇ ਜਿਹਾ ਤਾਂ ਹੈਗਾ ਆਪਣੇ ਜੰਤਰ ਦਾ ਰੰਗ ਤੇ ਉਹੇ ਜਿਹੇ ਰੰਗ ਦਾ ਨਾ ਸੱਪ ਤਾ ਵਿੱਚ, ਬਹੁਤ ਭਾਰੀ ਸੱਪ ਤਾ। ਤੇ ਇਹ ਰੇਖਾ ਦੀ ਨਿਗਾਹ ਪੈ ਗਿਆ, ਕਹਿੰਦੀ ਦੀਦੀ ਇਤਨਾ ਬੜਾ ਸੱਪ। ਮੈਂ ਕਿਹਾ ਕਿੱਥੇ, ਮੈਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਸੱਪ। ਕਹਿੰਦੀ ਦੀਦੀ ਹੈ ਵੀ, ਕਹਿੰਦੀ ਡੱਕਿਆਂ ਦੇ ਵਿੱਚ ਬੈਠਾ, ਕਹਿੰਦੀ ਮੈਂ ਨਾ ਦੇਖਿਆ ਜ਼ਰੂਰ ਹੈ। ਚੱਲ ਭਾਈ ਫੇਰ ਜਦੋਂ ਹਿੱਲਿਆ, ਫੇਰ ਦੇਖਿਆ ਸੀ ਐਡਾ ਬੜਾ ਸੱਪ, ਅਸੀਂ ਤਾਂ ਦੇਖ ਕੇ ਨਾ ਡਰ ਗਈਆਂ। ਤੇ ਉਹ ਆਏ ਨਾ ਸਿਰੀ ਚੱਕੇ ਉੱਪਰ ਨੂੰ, ਮੈਨੂੰ ਲੱਗਦਾ ਕੋਬਰਾ ਸੱਪ ਹੋਣਾ ਉਹ।
दीदी, इतना बड़ा वो सांप था ना, लाइफ में पहले बार वो सांप को देखा है, ऐसा सांप कभी भी नहीं देखा और देख के हमको डर लगने लगा कि ये काट ना ले।
ਜਦ ਤੈਂ ਕਿਹਾ ਨਾ ਵੀ ਡੱਕਿਆਂ ਦੇ ਵਿੱਚ ਦੀਦੀ ਸੱਪ ਬੈਠਾ ਏ, ਮੈਂ ਕਿਹਾ ਵੀ ਕਿਤੇ ਊਈਓ ਭੌਂਕੀ ਜਾਂਦੇ ਹੋਣੇ ਆ ਇਹ, ਵੀ ਚੱਲ ਬਿੱਲੀ ਬੁੱਲੀ ਹੋਣੀ ਆ। ਕਈ ਵਾਰ ਜਦ ਕੌਂ ਕੂੰ ਬੋਲਦੇ ਹੁੰਦੇ ਤਾਂ ਵੀ ਭੌਂਕੀ ਜਾਂਦੇ ਆ। ਜਦ ਤੈਂ ਕਿਹਾ ਨਾ ਵੀ ਦੀਦੀ ਇਹਦੇ ਵਿੱਚ ਸੱਪ ਹੈ, ਚੱਲ ਭਾਈ ਫੇਰ ਮੈਂ ਕਿਹਾ ਵੀ ਦੇਖਦੇ ਆ ਵੀ ਸੱਚੀਓ ਹੈਗਾ ਸੱਪ। ਦੇਖੋ ਜੀ, ਜਦ ਉਹਨੇ ਸਿਰੀ ਚੱਕੀ ਨਾ ਐਡੀ ਬੜੀ, ਤੇ ਅਸੀਂ ਤਾਂ ਡਰ ਗਏ ਇੱਕ ਲਖਤ ਭੱਜਣ ਦੇ। ਭੱਜ ਕੇ ਜਦੋਂ ਅਸੀਂ ਇੱਧਰ ਆਏ ਭਾਈ, ਫਟਾਫਟ ਅਸੀਂ ਘਰ ਫੋਨ ਕਰਿਆ, ਅਸੀਂ ਕਿਹਾ ਵੀ ਸੱਪ ਬਹੁਤ ਬੜਾ ਹੈ, ਵੀ ਕਿਤੇ ਹੋਰ ਨਾ ਇੱਧਰ ਡੰਗਰਾਂ ਕੰਨੀ ਨਾ ਵੜ ਜਾਵੇ, ਵੀ ਰਾਤ ਦੀ ਸਮਾਂ ਹੈ। ਇੱਕ ਤਾਂ ਅੱਜ ਗਰਮੀ ਵੀ ਬਹੁਤ ਆ, ਗਰਮੀ ਕਰਕੇ ਫਿਰ ਅਸੀਂ ਨਾ ਉਹਨਾਂ ਨੂੰ ਜਿਹੜੇ ਜੋਗੀ ਹੁੰਦੇ ਫੜਨੇ ਵਾਲੇ, ਫਿਰ ਉਹਨਾਂ ਨੂੰ ਅਸੀਂ ਫੋਨ ਕਰਿਆ। ਉਹ ਕਹਿੰਦੇ ਅਸੀਂ ਤਾਂ 2 ਘੰਟੇ ਮਗਰੋਂ ਆਉਂਗੇ। ਦੇਖੋ ਜੀ, ਫਿਰ ਅਸੀਂ ਛੋਟੂ ਦੀ ਡਿਊਟੀ ਲਾਈ, ਅਸੀਂ ਕਿਹਾ ਕਿਤੇ ਵੀ ਇੱਧਰ ਉੱਧਰ ਨਾ ਵੜ ਜਾਵੇ ਭਾਈ। ਫਿਰ ਜਿਹੜਾ ਸਾਡਾ ਨਾ, ਮੈਂ ਤੁਹਾਨੂੰ ਉੱਥੇ ਜਾ ਕੇ ਦਿਖਾਉਣੀ ਆ, ਜਿਹੜਾ ਸਾਡਾ ਕਮਰਾ ਬਣਾਇਆ ਹੋਇਆ ਨਾ ਪਾਥੀਆਂ ਵਾਲਾ, ਚਲੋ ਆਪਾਂ ਤੁਹਾਨੂੰ ਉੱਥੇ ਜਾ ਕੇ ਦਿਖਾਉਣੇ ਆ।
दीदी, सांप ना देखिए इधर से आया है, वो इधर से आके और ये बीच में जो कमरा गेट खुला हुआ था, इसका अंदर जाके पाथी वाला में घुस गया।
ਅੱਛਾ, ਜਿਹੜਾ ਬੜਾ ਸੱਪ ਤਾ।
हाँ, और इसको ना जल्दी से हम बंद कर दिया।
ਉਹ ਤਾਂ ਵਧੀਆ ਵਧੀਆ ਕਰਿਆ ਹੁਣ। ਚਲੋ ਜਦੋਂ ਆਉਣਗੇ ਨਾ, ਉਹ ਆਪਣੇ ਆਪੇ ਖੋਲਣਗੇ ਕੁੰਡਾ।
इसका के लिए बंद है।
ਹੁਣ ਆਪਾਂ ਨੂੰ ਐਂ ਤਾਂ ਨਹੀਂ ਹੈਗਾ ਵੀ ਇੱਧਰ ਮੱਝਾਂ ਕੰਨੀ ਜਾ ਕੇ ਵੜ ਜੂਗਾ।
हाँ हाँ।
ਹਾਂ, ਹੁਣ ਚੱਲ ਬਾਹਰ ਤੇ ਕੁੰਡਾ ਲਾਤਾ ਉਹਨਾਂ ਨੇ, 2 ਘੰਟੇ ਤੱਕ ਆ ਜਾਣਾ।
मोटा भी था।
ਉਹ ਤਾਂ ਹੁਣ ਆ ਕੇ ਦੇਖਣਗੇ। ਦੇਖੋ ਜੀ, ਸਾਡੇ ਸ਼ੇਰੂ ਉਹਨੇ ਨੇ ਨਾ ਬਹੁਤ ਜ਼ਿਆਦਾ ਭੌਂਕਣਾ ਸ਼ੁਰੂ ਕਰਤਾ ਤੇ ਹੁਣ ਦੋਏ ਜਣੇ ਹੁਣ ਥੋੜੇ ਜਿਹੇ ਟਿਕੇ ਆ, ਨਹੀਂ ਤਾਂ ਭੋਰਾ ਟਿਕਦੇ ਨਹੀਂ ਤੇ ਹੈਗੇ। ਕਿੰਨਾ ਕੁ ਲੰਬਾ ਤਾਂ?
इधर से लेके इधर तक होगा, इतना बड़ा था और मोटा भी था।
ਉਹ ਪੂਰਾ ਐਨ ਪੁਰਾਣਾ ਸੱਪ ਹੋਣਾ ਰੇਖਾ।
हाँ, ज्यादा पुराना।
ਮੈਂ ਤਾਂ ਹੋਰ ਉਹ ਤਾਂ ਇਹਨਾਂ ਤੋਂ ਤਾਂ ਦੇਖੇ ਅਕਸਰ ਨੂੰ ਲੁਕੇ ਛਿਪੇ ਹੀ ਰਹਿਣ।
तो पहले बार हम देखा हुआ है।
ਐਂ ਖੜਾ ਬੈਠਾ ਵੇ, ਮੈਂ ਤਾਂ ਫਿਰ
ਲੱਗਦਾ ਤੈਨੂੰ ਲੱਗਦਾ ਵੀ ਹੈਗਾ ਉਰੇ?
ਇਹਦਾ ਤਾਂ ਪਤਾ ਲੱਗਦਾ ਨਹੀਂ ਹੁਣ ਕਿ ਇਹਦਾ ਤਾਂ ਕੋਈ ਪਤਾ ਨਹੀਂ ਸਰਦਾਰ ਲੱਗਦਾ, ਘੜੀ ਜੀ ਕਿਤੇ ਨੇ, ਘੜੀ ਜੀ ਕਿਤੇ ਨੇ।
ਅੱਛਾ।
ਹਾਂ।
ਆਹੋ। ਪਾਥੀਆਂ ਵਾਲੇ ਚ ਇੰਨੀ ਬਿਲਡ ਤਾਂ ਹੈ ਨਹੀਂ, ਥੋੜੀ ਜਿਹੀ ਉਹ ਬਿਲਡ ਆ ਉਹਦੇ ਨਾਲ। ਇਹ ਵੱਜ ਜਾਂਦਾ, ਵੱਜ ਜਾਂਦਾ, ਰੱਸੀ ਵਾਂਗੂ ਵੱਜ ਜਾਂਦਾ।
ਮੋਟਾ ਜਿੰਨਾ ਮਰਜ਼ੀ ਹੋਵੇ।
ਕਹਿੰਦੇ ਵੀ ਜੰਤਰ ਤੇ ਨਿਕਲਿਆ, ਪਰ ਜੰਤਰ ਤੇ ਨਿਕਲਿਆ ਨਹੀਂ ਹੈਗਾ।
ਆ ਗਿਆ ਸੱਪ। ਬੋਲਦਾ
ਆ ਦੇਖ।
ਕੱਪੜਾ ਲੈ ਰਹੇ ਨੇ ਨਾਲ। ਕੱਪੜਾ ਲੈ ਕੇ ਬੜਾ।
ਉਹੀ ਹੈ।
ਉਹ ਤਾਕੜਾ ਸੱਪ ਉਹ ਵੀ।
ਵੀਡੀਓ ਬਣਾ ਲੈਣਾ ਮੈਨੂੰ।
ਹੈਂ?
ਦੇਖ ਲਈ, ਬਣਾ ਲਿਆ ਉਹ ਵਿੱਚ ਫਸਿਆ।
ਸਾਰਾ ਦੇ ਨਾ।
ਓਏ ਇਹਦੇ ਨਾਲ ਕੀ ਆ ਕਿਤੇ? ਓਏ ਹੋਰ ਲਿਆ ਕੋਈ ਬੜਾ ਜਿਹਾ। ਇਹਦੇ ਨਾਲ ਕੀ ਬਣੇਗਾ? ਜਿਹੜਾ ਨਿਬਟੇਗਾ ਹੈ ਜੀ। ਉਹ ਦੇ ਦੇ ਬੜਾ। ਬਾਹਰ ਲਿਆ, ਬਾਹਰ ਬਣਾ ਲੇਗਾ ਵੀਡੀਓ। ਫਸ ਗਿਆ ਨਾ ਵਿੱਚ। ਏ ਵੇਖਿਆ ਕਿਤੇ ਨਿੱਕੀ ਜਿਹੀ ਬਾਤ।
ਕੰਜ ਆਇਓ।
ਇਹਦੇ ਦੌਰਨ ਹੋਣ ਤੇ ਆ ਗਏ।
ਹੈ।
ਦੇਖੋ ਦੇਖੋ, ਉਧਰ ਰੱਖੋ, ਪਰੇ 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 ਹੀ ਰੱਖੋ ਕੋਈ।
ਉਹ ਗੁਰੂ ਕੋਈ ਹੋਰ ਤਾਂ ਲਿਆ ਜਾਂ ਬਣਿਆ ਜਾਏਗਾ। ਇਹ ਤਾਂ ਬਣਿਆ ਜਾਏਗਾ ਇਹ।
ਇਹ ਕਿਹੜੀ ਨਸਲ ਦਾ ਜੀ ਇਹ?
ਇੱਕ ਹੋਰ ਵਿਛਾੜ ਹੈ ਜੀ।
ਹੈ?
ਹੋਰ ਪਛਾੜ ਦੋ ਬਰਾ।
ਉਹ ਕੋਬਰਾ ਤਾਂ ਨਹੀਂ ਹੈਗਾ ਇਹ?
ਬੜੀ ਬਿਮਾਰੀ ਹੈ। ਨਾ ਨਾ।
ਅੱਛਾ, ਇਹਦਾ ਡੱਸਿਆ ਆਇਆ ਬਚ ਜਾਂਦਾ ਬੰਦਾ।
ਜਲਾ ਲੈ ਵੀ ਬਸ ਤਾਂ ਬੜੇ ਬੜੇ ਦਾ ਵੀ ਜਾਂਦਾ ਜੀ।
ਅੱਛਾ ਅੱਛਾ।
ਟੁਕੜੇ ਦਾ ਹੋਣਾ ਚਾਹੀਦਾ। ਆ ਵੇਖਿਆ ਕਿਤੇ।
ਇਹੀ ਤਾਂ।
ਉਹ ਹੋਰ ਲਿਆ ਕੱਪੜਾ ਥੋੜਾ, ਇਹ ਤਾਂ ਬਣਿਆ ਵੀ ਨਹੀਂ ਜਾਣਾ ਇਹ। ਕੋਈ ਪੁਰਾਣਾ ਪੁਰਾਣਾ ਝੱਗਾ ਚੁੱਗਾ ਪਿਆ ਹੋਣਾ।
ਆ ਡੱਬੀ ਦੇ।
ਇਹ ਪੂਰੀ ਭਾਰੀ ਬਣੀ।
ਦੇ ਦੋ ਕੱਪੜਾ।
ਮੈਂ ਕਿਹਾ ਕੰਜ ਆਈ ਹੋਈ ਆ ਨਾ।
ਇਹਦੇ ਮੂੰਹ ਤੇ ਉਹ ਲਾਲ ਲਾਲ ਜਗ੍ਹਾ ਤੇ ਇੱਕ ਨਹੀਂ ਹੁੰਦਾ।
ਕੰਜ ਲਾਉਣੀ ਸੀ ਰੇ।
ਅੱਛਾ, ਕੰਜ ਲਾਉਣੀ ਦੀ ਇਹਨੇ।
ਹਾਂ ਹਾਂ।
ਇਹ ਕੀ ਹੁੰਦਾ ਜੀ ਆਪਣੇ?
ਇਹ ਬੂਟੀ ਹੁੰਦੀ ਖਾਣੀ ਪੈਂਦੀ ਹੈ।
ਮੂੰਹ ਤੇ ਕਿਸਾ।
ਇਹਦੇ ਨਾਲ ਫਿਰ ਕੀ ਹੋ ਜਾਂਦਾ?
ਦੰਦ ਸਾਰੇ ਝੜ ਜਾਂਦੇ ਜਰਾ।
ਦੰਦ। ਅੱਛਾ।
ਸਰਦਾਰ ਪੂਰੀ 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 ਵੀਡੀਓ ਬਣਾਵੇਗਾ ਜੀ। ਲਿਆ ਲਿਆ ਲਿਆ।
ਤੂੰ ਨਾ ਨਾ ਉਹ ਭਰਾਵਾ।
ਉਹ ਤਾਂ ਮੋੜੀ ਗਲੀਆਂ ਨਾਲ ਲਿਆ ਤੂੰ।
ਦੇਖੋ ਕਹਿੰਦਾ ਪਰੇ ਨੂੰ ਇਹਨੂੰ ਥੋੜੀ ਪਰੇ ਕਰ ਦੇ।
ਇਹਨੂੰ ਪਰੇ ਕਰ ਦੇ।
ਉਹ ਤੋਂ ਉਹ ਲਿਆ ਦੂੰ ਪਾਣੀ। ਕਿਹੜੀ ਗੱਲਾਂ 'ਚ ਗੱਲ ਹੈ, ਹੁਣ ਇਹਨਾਂ ਕਾਬੂ ਤਾਂ ਕਰਨਾ ਹੀ ਹੈ, ਠੀਕ ਨਹੀਂ ਬਈ?
ਹੋਰ।
ਨਹੀਂ ਬੰਦਾ ਨੂੰ ਦੱਸ ਜੂਗਾ ਇਹ।
ਹੁਣ ਚਾਹ ਪਿਆ ਕੁੱਟ ਚਲੀ ਗਈ।
ਇਹ ਜੋੜਾ ਹੋਊ।
ਨਾ ਬਸ ਉਹਨੇ ਜੋੜਾ ਇੱਕੋ ਹੀ ਨਾ ਲਿਖ ਦੇ।
ਜੋੜਾ ਹੋਊ ਇਹ।
ਤਾਂ ਹੀ ਤਾਂ ਫਿਰ ਟੁੱਟ ਗਿਆ, ਟੁੱਟ ਜਾਂਦੇ ਨੇ, ਇਹਨਾਂ ਜੜੋਂ ਨਿਕਲ ਜਾਂਦੇ ਨੇ।
ਉਹ ਫੇਰ ਦੁਬਾਰਾ ਆ ਜਾਂਦੇ ਨੇ ਇਹਦੇ ਨਾਲ।
ਹਾਂ ਹਾਂ, ਜਿਹੜੀ ਇਹ ਫੇਰ ਨਹੀਂ ਨਾ ਜੜੋਂ ਨਿਕਲ ਜਾਂਦੇ ਨੇ, ਮੁੜ ਕੇ ਨਹੀਂ ਆਉਂਦੇ।
ਉਹ ਤੋਂ ਫੜ ਕੇ ਸੀ ਇਹਦੇ। ਜ਼ੋਰ ਬਹੁਤ ਮਾਰਿਆ ਨੇ ਪਾਥੀਆਂ ਜੀ।
ਜ਼ੋਰ ਵਾ ਮਾਰੇ।
ਵਾਲਾ ਨਿਸ਼ਟਾ।
ਹੈ।
ਉਹਨਾਂ ਦਾ ਜਾਗਦਾ ਤਾਂ ਕੋਈ ਪਤਾ ਨਹੀਂ।
ਉਹ ਸੱਪਾਂ ਦਾ ਕੋਈ ਪਤਾ ਨਹੀਂ, ਇਹਨਾਂ ਦਾ ਕੋਈ ਪਤਾ ਨਹੀਂ। ਮਾਤਾ ਕਰੀ ਕਿਤੇ ਮਾਤਾ ਕਿ ਮੈਂ ਹੋਣਾ ਨਹੀਂ ਚਲਾ ਗਿਆ ਨਾ ਕਿਤੇ।
ਇਹ ਪਾਥੀਆਂ ਦੇ ਵਿੱਚ ਤਾਂ ਤਕਰੀਬਨ ਹੁੰਦਾ ਹੀ ਨਹੀਂ, ਪਾਥੀਆਂ ਵਾਲੇ ਕਮਰੇ।
ਹਾਂ, ਇੱਕ ਪਾਥੀਆਂ ਵਾਲੇ, ਇੱਕ ਇੱਟਾਂ ਦੇ ਭੱਠੇ 'ਚ ਪੂਰਾ ਚੱਟਣ ਉੱਥੇ
ਹੂੰ।
ਹਾਂ ਹਾਂ,
ਬਹੁਤ ਹੁੰਦਾ।
ਜੇ ਪੈਰ ਧਰਿਆ ਜਾਵੇ ਫੇਰ ਨਹੀਂ ਇਹ ਬਖਸ਼ਦਾ।
ਨਾ ਨਾ, ਫੇਰ ਕਿੱਥੇ ਪੱਕੀ ਨਹੀਂ।
ਹਾਂ ਨਾ। ਅੱਛਾ, ਹੁਣ ਇਹ ਇਹਦੇ ਚੋਂ ਨਿਕਲ ਨਹੀਂ ਸਕਦਾ ਕੱਪੜੇ।
ਨਾ, ਉਹਨੇ ਨਹੀਂ ਨਿਕਲਣਾ।
ਆ ਸਿੱਟੀ ਯਾਰ ਬਈ ਪਾਣੀ ਆ।
ਠੀਕ ਹੈ। ਪਾਣੀ ਸੱਟ, ਪਾਣੀ ਦੇ।
ਹਲੋ, ਉਹ ਤਾਂ ਦੇਖੂਗਾ ਤਾਂ
ਹੋਰ ਤਾਂ ਨਹੀਂ ਆਉਂਦਾ ਅੰਦਰ?
ਆ ਚਲਾ ਦੇ ਮਾੜਾ ਜਿਹਾ ਹੀ।
ਹੋਊਗਾ ਤਾਂ ਜੋੜਾ ਹੀ ਇਹ ਜੋ। ਬੰਦ ਕਰ ਦੇ।
ਅੱਛਾ, ਤੁਹਾਡੇ ਪੈਰਾਂ ਤੇ ਨੂੰ ਨਹੀਂ ਆਉਂਦਾ ਹੈਗਾ? ਆਮ ਜਿਵੇਂ ਸੱਪ ਆਉਂਦਾ ਉਧਰੋਂ ਪੈਰਾਂ 'ਚ ਨੂੰ
ਓਏ ਦੇਖ ਕੇ ਮੁੜਦਾ ਤਾਂ ਹੱਥ ਪਾਉਣੇ ਜੀ ਅਸੀਂ।
ਹੈ।
ਜਦ ਸੱਪ ਦੇਖ ਕੇ ਮੁੜ ਜਾਂਦਾ ਜੀ
ਜਦ ਦੇਖ ਕੇ ਨਾ ਮੁੜਦਾ ਇਹ ਫੇਰ
ਅੱਛਾ
ਤਾਂ ਹੱਥ ਪਾਉਣੇ ਆ,
ਹੱਥ ਪਾਉਣਾ।
ਅੱਛਾ
ਪਹਿਲਾਂ ਵੱਢਣਾ ਰੋ।
ਜੇ ਇਹਨੂੰ ਪਤਾ ਹੁੰਦਾ ਵੀ ਮੈਨੂੰ ਫੜਦਾ ਕੋਈ, ਫੇਰ ਥੋੜਾ ਹੋਵੇ। ਇਹ ਤਾਂ ਭੁਲੇਖੇ ਨਾਲ ਆਉਂਦਾ ਇੱਕ।
ਅੱਛਾ ਅੱਛਾ ਅੱਛਾ
ਹਾਂ, ਵੀ ਮੈਨੂੰ ਲੱਗਦਾ ਜਾਨਵਰ ਮੋੜ ਰਿਹਾ। ਜਦ ਇਹਨੂੰ ਦੇਖਣਾ ਹੈ ਵੀ ਇਹਦਾ ਬੰਦਾ ਕੋਈ ਮੈਨੂੰ ਬੈਕ ਮੋੜਨਾ ਇਹਨੇ ਪਿੱਛੇ ਨੂੰ।
ਅੱਛਾ, ਬੈਕ ਮੁੜਨਾ।
ਫੇਰ ਹੱਥ ਪਾਉਣੇ।
ਬੈਕ ਮੋੜਨਾ, ਫੇਰ ਹੱਥ ਪਾਉਣਾ ਹੈ।
ਠੀਕ ਠੀਕ।
ਸਾਹਮਣੇ ਤਾਂ ਕੋਈ ਵੀ ਨਹੀਂ ਹੱਥ ਪਾਉਂਦਾ, ਸਾਹਮਣੇ ਆਪਣੇ ਡੱਡੇ ਮਾਰ ਉਹ ਵੀ ਲੜਨਗੇ ਆਏ ਇਹਦਾ ਫੇਰ ਸੱਪ ਦਾ।
ਆਹੋ ਆਹੋ, ਇਹ ਤਾਂ ਹੈ। ਹਾਂ ਹਾਂ।
ਉਹ ਤੂੜੀ ਵਾਲੇ ਕਿਨੇ ਵੀ ਦੇਖ ਲਓ।
ਉਹ ਤੂੜੀ ਵਾਲੇ ਚ ਵਜਾਇਓ ਜੀ ਮਾੜਾ ਜਿਹਾ ਉਧਰ।
ਉਧਰੋਂ ਹੀ ਆਉਂਦੀ ਆ ਬਾਈ।
ਆ ਜਾਂਦਾ ਉਹ।
ਠੀਕ ਆ ਗਿਆ।
ਆਪਣੇ ਕੱਪੜਾ ਦੇ।
ਜਾਣ ਨਾ ਦੇ, ਜਾਣ ਨਾ ਦੇ, ਜਾਣ ਨਾ ਦੇ।
ਐ ਤਾਂ ਦਿਖਦਾ ਵੀ ਨਹੀਂ ਹੈਗਾ ਰਾਤ ਨੂੰ ਸਾਲਾ।
ਤਾਂ ਹੀ ਉਹਨੇ ਕਿਹਾ ਵੀ ਕੁੱਤਾ ਉਧਰ ਲੈ ਜਾਓ। ਇਹ ਫਿਰ ਇਹ
ਇਹ ਸੱਪ ਐਡਾ ਕੀ ਰਹਿੰਦਾ ਜੀ।
ਅੱਛਾ।
ਹਾਂਜੀ, ਇਹ ਸੰਖ ਚੂੜਾ ਜੀ।
ਤਾਂ ਮਾਰਿਆ ਭਗਾ ਕੇ।
ਹਾਂ ਯਾਰ, ਇਹੀ ਹੈ ਜਿਹੜਾ ਸੁੱਤੇ ਪਏ ਬੰਦੇ ਲੜਦੇ।
ਅੱਛਾ, ਇਹ ਸੁੱਤੇ ਪਏ ਬੰਦੇ ਲੜਦਾ।
ਹਾਂਜੀ। ਚੱਕ ਲੈ ਤੇ ਡੱਬੀ।
ਇਹ ਕੋਬਰੇ ਵਾਲੀ ਨਸਲ ਚ ਤਾਂ ਨਹੀਂ ਹੈਗਾ।
ਇਹ ਸੰਖ ਚੂੜਾ ਜੀ।
ਇਹ ਬਚ ਜਾਂਦਾ ਡੰਗਿਆ?
ਇਹ ਗਲਤ ਜਗ੍ਹਾ ਲੜਦਾ, ਜਿਵੇਂ ਕੱਚ ਤੋਂ ਆ ਜੀ।
ਅੱਛਾ।
ਹਾਂਜੀ ਹਾਂ।
ਦੰਦੀਆਂ ਪਰਦਾ। ਲੈ ਲੈ।
ਲੈ ਲੈ।
ਇਹ ਕਿੱਥੋਂ ਆਇਆ? ਅੰਦਰੋਂ ਆਇਆ?
ਇੱਧਰ।
ਇਧਰੋਂ। ਜੀ ਲੜਦਾ।
ਮੈਂ ਤਿੱਖੇ ਬੜਾ ਦਾ।
ਉਹ ਤਾਂ ਕੌਡੀਆਂ ਵਾਲਾ ਮਾਰਿਆ।
ਉਹਨੇ ਡੰਗ ਨਹੀਂ ਮਾਰੂਗਾ ਇਹ।
ਉਹਨਾਂ ਨੇ ਡੰਗ ਹੀ ਮਾਰਨਾ।
5-10 ਮਿੰਟਾਂ ਬਾਅਦ ਰੱਸੀ ਹੈ ਜੀ।
ਇੱਕ ਤੇ ਜਮਾ ਕਰੀ ਜਾਣਾ।
ਹੋਰ ਕੀ ਕਰੀ?
ਠੀਕ।
ਇਹ ਨੂੰ ਫੇਰ ਜਾ ਕੇ ਛੱਡ ਦੇਣੇ ਆ।
ਹਾਂ।
ਹੋਰ ਇਹਨਾਂ ਦਾ ਕੀ ਕਰਨਾ ਜੀ?
ਜੰਗਲ 'ਚ ਛੱਡ ਦੇਣਾ ਜਾ ਕੇ।
ਮੈਂ ਇਹਨੂੰ ਉੱਥੇ ਛੱਡਣਾ।
ਇਸ ਤੇ ਜੀਰੀ ਲਾਉਣੀ ਜਾ ਕੇ, ਜੀਰੀ ਲਾ।
ਇਹਦੇ ਕਿਹੜਾ ਜੀਰੀ ਲਾਉਣੀ ਆ? ਇਹ ਜੀਰੀ ਲਾ ਦੇ ਭਾਈ ਜਾ ਕੇ।
ਪਿੱਛੇ ਹੋ ਜਾਂਦਾ ਤਾਂ ਫੋਟੋ।
ਹੋਰ ਵਜਾ ਫਿਰ।
ਨਾ ਹੋਰ ਤੇ ਮੰਡੀ ਲੱਗਿਆ ਦੋ, ਇੱਕ ਤੋਂ ਵੱਧ ਸੱਪ ਹੁੰਦਾ ਨਹੀਂ।
ਦੇਖ ਲੈ, ਚੈੱਕ ਕਰ ਲੈ ਯਾਰ।
ਦੇਖ ਲਾ। ਮੰਡੀ ਵੀ ਲੱਗ ਜਾਂਦੀ ਹੈ ਇਹਨਾਂ ਦੀ। 14 ਸੱਪ ਫੜੇ ਸੀ ਉਹਨਾਂ ਦੇ ਉੱਤੇ ਵਿੱਚ।
ਉਹ ਆਏ ਨਾ, ਹੁਣ ਕਈ ਵਾਰ ਕੁੰਡਾ ਖੁੱਲਾ ਰਹਿੰਦਾ ਨਾ ਇੱਧਰ,
ਉਹ ਪਾਥੀਆਂ ਜੋ ਆਈ ਗਏ ਹੈ।
ਦੇਖ ਲਓ।
ਕਈ ਵਾਰ ਖੇਤਾਂ ਦਾ ਕੁੰਡਾ ਖੁੱਲਾ।
ਉਹ ਸਪਨੇ ਸੁਪਨੇ ਹੋਵੇ ਨਾ, ਸਮੈਲ ਸਮੂਲ ਤੇ ਆਈ ਹੋਏ, ਉਹਦੇ ਮਗਰ ਮਗਰ ਆ ਜਾਂਦੇ।
ਕੋਈ ਗੱਲ ਨੀ, ਜਿਹੜਾ ਹੁਣ ਆਊਗਾ ਉਹਦਾ ਇੱਕ ਇੱਕ 100 ਹੋਰ ਦੇਈ ਜਾਊਂਗਾ। ਹੋਰ ਦੱਸ, 100 100 ਹੋਰ ਲਈ ਆ ਤੂੰ, ਫੜ ਲਾ ਜਿਹੜੇ ਹੈਗੇ ਸਨ।
ਉਹ ਨਹੀਂ ਨਹੀਂ ਜੀ, ਐ ਤਾਂ ਕੁਛ ਵੀ ਨਾ ਦੋ ਜੀ, ਐ ਤਾਂ ਰਿਸ਼ਤੇਦਾਰੀ ਦਾ ਕੰਮ ਐ ਤਾਂ ਕੁਛ ਵੀ ਨਾ ਦੋ ਜੀ।
ਹੈ ਨਹੀਂ ਨਹੀਂ, ਮਿਹਨਤ ਜ਼ਰੂਰ ਦਵਾਂਗੇ ਯਾਰ, ਮਿਹਨਤ ਵਾਲੀ ਕੋਈ ਗੱਲ ਨਹੀਂ ਯਾਰ, ਮਿਹਨਤ ਕੋਈ ਗੱਲ ਨਹੀਂ, ਇਹ ਥੋੜੀ ਵੀ ਦੇਣਾ ਹੀ ਨਹੀਂ ਕੁਛ।
ਨਹੀਂ, ਇਹ ਵੀ ਤੁਹਾਡੀ ਮਿਹਨਤ ਹੈ, ਕਾਹਨੂੰ ਆਪਾਂ ਨੇ ਗਰੀਬ ਨਾਲ ਕਰਨੀ ਹੈ।
ਤੂੰ ਸਾਨੂੰ 800 ਰੁਪਏ ਦੇ ਦੀ, ਹੁਣ ਨਹੀਂ ਆਉਂਦਾ ਕੋਈ ਵੀ ਤੇਰੇ।
ਨਾ ਜੀ ਨਾ, ਐ ਤਾਂ ਕੁਛ ਵੀ ਨਾ ਦੋ ਜੀ, ਐ ਜੀ ਕੋਈ ਗੱਲ ਨਹੀਂ।
ਹੋਰ ਤੂੰ ਉਹ ਕਰ ਲਾ, ਜਿਹੜੇ ਆਉਣਗੇ 100 100 ਹੋਰ ਦੇ ਦਾਂਗੇ, ਕੋਈ ਗੱਲ ਨਹੀਂ। ਸਾਡਾ ਇੱਕ ਵਾਰ ਕਲੀਅਰ ਹੋ ਜਾਊਗਾ, ਠੀਕ ਨਹੀਂ?
ਹਾਂ, ਇਹ ਤਾਂ ਹੈ।
ਹਾਂ
ਮੈਂ ਤਾਂ ਕਹਿੰਦਾ ਤੂੰ ਹੀ ਦੇ ਦੀ ਲੱਖ ਸ਼ੁਰੂ ਕਰਤੀ ਗਿਰੀ। ਹੂੰ ਹਾਂ, ਤੇ
ਜੀਰੀ ਹਾਂ ਉਹ ਕੀਤੀ।
ਕਿੰਨੇ ਜਾਣੇ ਜੀ ਲਾਉਣ ਤੇ ਜੀ ਲਾ
ਤਾਂ ਬੰਨ ਗਿਰੀ ਕਰਦੇ ਨੇ।
ਜੱਟ ਲੈ ਦੇ ਨੂੰ ਦੇ ਲੋ।
ਮੈਂ ਤਾਂ ਨਹੀਂ
ਤੂੰ ਹੱਥ ਨੇ ਪੜ ਲੈਣਾ।
ਨਾ ਨਹੀਂ ਨਹੀਂ,
ਉਹ ਖੱਡ ਵਾਲਾ ਹੀ ਆਊਗਾ ਜਿਹੜਾ ਵਿੱਚ ਖੱਡ ਹੈ ਇੱਕ।
ਕਿੱਥੇ
ਹੋਰ ਨਹੀਂ ਕਹਿੰਦੇ।
ਹੈ ਨੀ?
ਨਹੀਂ ਜਿਹੜਾ ਹੋਣਾ ਨਹੀਂ।
ਇੱਧਰ ਦੇ ਤਾਂ
ਆ ਤੂੜੀ ਵਾਲੇ ਦੇ ਲੈ।
ਨਹੀਂ ਨਹੀਂ, ਇੱਧਰ ਤਾਂ ਪਹਿਲੇ ਦੇਖ ਲਈ।
ਉਹਦੇ ਤੂੜੀ ਵਾਲੇ ਚ, ਉਹਦੇ ਚ ਹੋਰ ਮਾਰ ਇੱਕ ਵਾਰ ਦੇਖ ਲਾ ਮਾੜਾ ਜਿਹਾ,
ਨਹੀਂ ਨਹੀਂ। ਨਹੀਂ ਨਹੀਂ ਜੀ।
ਕਹਿੰਦੇ ਯਾਰ 2 ਮਿੰਟ ਹੋਰ ਕਰਾਏ।
ਹੁਣ ਆਇਆ ਹੋਇਆ।
ਉਹ ਤਾਂ ਕੰਡ ਕੁੰਡ ਲਾਉਣ ਕਰਕੇ ਆ ਗਏ ਸੱਪ ਇਹ।
ਹੈ।
ਇਹਦਾ ਕੰਡ ਲਾਉਣੀ ਸੀ ਆਪਣੇ।
ਅੱਛਾ ਤਾਂ ਆ ਗਿਆ ਅੰਦਰ।
ਹਾਂ।
ਹਾਂਜੀ।
ਹੂੰ।
ਨਹੀਂ।
ਨਹੀਂ ਯਾਰ।
ਅੱਛਾ।